ਮੁੰਡਿਆ, ਕੀ ਬਣੇਗਾ ਇਹਨਾਂ ਰੰਗਾਂ ਨਾਲ? ਤੇਰੀ ਮਾਂ ਤਾਂ ਘਰਾਂ ਦਾ ਕੰਮ ਕਰਦੀ ਹੈ, ਤੂੰ ਵੀ ਕੁਝ ਕਮਾ ਲਿਆ ਕਰ। ਆਰਟ ਨਾਲ ਰੋਟੀਆਂ ਨਹੀਂ ਬਣਦੀਆਂ। ਗੁਰਕੀਰਤ ਇਹ ਸਭ ਸੁਣਦਾ, ਪਰ ਚੁੱਪ ਰਹਿੰਦਾ। ਉਸ ਦੇ ਅੰਦਰ ਇੱਕ ਆਵਾਜ਼ ਸੀ, ਇੱਕ ਦਿਨ ਇੱਕ ਇਹੀ ਰੰਗ ਮੇਰਾ ਰਾਹ ਬਣਨਗੇ। ਮਾਂ ਜੋ ਆਪਣੇ ਆਪ ਨੂੰ ਭੁੱਲ ਚੁੱਕੀ ਸੀ। ਗੁਰਕੀਰਤ ਦੀ ਮਾਂ ਸੰਤੋਖ ਪਿੰਡ ਦੀਆਂ ਚਾਰ ਥਾਵਾਂ 'ਤੇ ਕੰਮ ਕਰਦੀ ਸੀ। ਬਹੁਤ ਕਈ ਵਾਰ ਬਿਮਾਰ ਹੋ ਜਾਂਦੀ, ਪਰ ਗੁਰਕੀਰਤ ਦੀ ਪੜ੍ਹਾਈ ਰੋਕਣ ਦਾ ਸਵਾਲ ਹੀ ਨਹੀਂ ਸੀ। ਉਸ ਦਾ ਵਿਸ਼ਵਾਸ ਆਪਣੇ ਮੁੰਡੇ ਦੀਆਂ ਉਂਗਲਾਂ ਤੋਂ ਵੱਧ ਕਿਸੇ ਚੀਜ਼ 'ਤੇ ਨਹੀਂ ਸੀ।
ਉਹ ਕਹਿੰਦੀ, "ਮੁੰਡਿਆ, ਰੱਬ ਨੇ ਜਿਹੜੀ ਨਿਆਮਤ ਕਿਸੇ ਦੇ ਹੱਥ ਵਿੱਚ ਪਾਈ ਹੈ, ਉਹ ਕੋਈ ਚੋਰੀ ਨਹੀਂ ਕਰ ਸਕਦਾ।" ਗੁਰਕੀਰਤ ਜਦੋਂ ਛੋਟਾ ਸੀ, ਉਹ ਮਾਂ ਨੂੰ ਇੱਕ ਫਾਟੇ ਕਾਗਜ਼ 'ਤੇ ਚਿੜੀ ਬਣਾ ਕੇ ਦਿੰਦਾ ਸੀ। ਮਾਂ ਉਹਨੂੰ ਖ਼ਜ਼ਾਨੇ ਵਾਂਗ ਸੰਜੋ ਕੇ ਰੱਖ ਲੈਂਦੀ। ਉਹਦੀ ਨਜ਼ਰ ਵਿੱਚ ਗੁਰਕੀਰਤ ਸਿਰਫ਼ ਮੁੰਡਾ ਨਹੀਂ ਸੀ, ਉਹ ਉਸਦਾ ਸੁਪਨਾ ਸੀ, ਉਸਦੀ ਹਿੰਮਤ ਸੀ, ਉਹਦੀ ਬਾਕੀ ਰਹਿੰਦੀ ਜ਼ਿੰਦਗੀ ਸੀ। ਮੌਕੇ ਦੀ ਘੰਟੀ। ਇੱਕ ਦਿਨ ਸਕੂਲ ਵਿੱਚ ਪ੍ਰਿੰਸੀਪਲ ਨੇ ਘੋਸ਼ਣਾ ਕੀਤੀ, "ਸ਼ਹਿਰ ਵਿੱਚ ਰਾਜ ਪੱਧਰ ਦਾ ਵੱਡਾ ਆਰਟ ਕੰਪੀਟੀਸ਼ਨ ਹੋਣਾ ਹੈ। ਜੇਤੂ ਦੀ ਪੇਂਟਿੰਗ ਨੂੰ ਨੈਸ਼ਨਲ ਲੈਵਲ ਤੱਕ ਲਿਜਾਇਆ ਜਾਵੇਗਾ।" ਗੁਰਕੀਰਤ ਦੇ ਦਿਲ ਵਿੱਚ ਬਿਜਲੀ ਦੌੜ ਗਈ। ਇਹ ਉਸ ਲਈ ਮੌਕਾ ਨਹੀਂ, ਜ਼ਿੰਦਗੀ ਦਾ ਦਰਵਾਜ਼ਾ ਸੀ। ਪਰ ਜਿਵੇਂ ਹੀ ਹੇਠਾਂ ਇੱਕ ਲਾਈਨ ਬਣੀ, ਇੱਕ ਲਾਈਨ ਸੁਣੀ, ਉਹਦਾ ਦਿਲ ਮੀਂਹ ਵਾਂਗ ਠੰਡਾ ਪੈ ਗਿਆ। ਫੀਸ ਅੱਠ ਸੌ ਰੁਪਏ, ਅੰਤਿਮ ਤਰੀਕ ਪੰਜ ਦਿਨ ਬਾਅਦ। ਅੱਠ ਸੌ ਰੁਪਏ, ਜਿਵੇਂ ਕਿਸੇ ਨੇ ਉਸ ਦੇ ਸੁਪਨੇ ਦੇ ਪਰ ਕੱਟ ਦਿੱਤੇ ਹੋਣ। ਉਸ ਰਾਤ ਉਹ ਮਾਂ ਕੋਲ ਜਾ ਕੇ ਚੁੱਪਚਾਪ ਬੈਠ ਗਿਆ। ਮਾਂ ਨੇ ਪੁੱਛਿਆ, "ਕੀ ਹੋਇਆ ਗੁਰਕੀਰਤ?" "ਮਾਂ, ਮੈਨੂੰ ਕੰਪੀਟੀਸ਼ਨ 'ਤੇ ਜਾਣਾ ਹੈ, ਪਰ ਫੀਸ ਬਹੁਤ ਜ਼ਿਆਦਾ ਹੈ।" ਮਾਂ ਕੁਝ ਪਲ ਚੁੱਪ ਰਹੀ, ਫਿਰ ਸੰਦੂਕ ਖੋਲ੍ਹਿਆ। ਉਹ ਸੰਦੂਕ ਜੋ ਸ਼ਾਇਦ ਉਸ ਦੀ ਜ਼ਿੰਦਗੀ ਦੇ ਵੀਹ ਸਾਲਾਂ ਦੀਆਂ ਯਾਦਾਂ ਦਾ ਦਿਲ ਸੀ। ਉਸ ਵਿੱਚ ਪੁਰਾਣੇ ਕੱਪੜੇ, ਕਾਗਜ਼ ਦੇ ਪਰਚੇ, ਪੁਰਜ਼ੇ ਤੇ ਇੱਕ ਛੋਟੀ ਪੁੜੀ ਸੀ, ਜਿਸ ਵਿੱਚ ਉਹਦੇ ਵਿਆਹ ਵਾਲੇ ਕੰਨ-ਝੁਮਕੇ ਪਏ ਸਨ। ਮਾਂ ਨੇ ਉਹ ਕੰਨ-ਝੁਮਕੇ ਗੁਰਕੀਰਤ ਦੇ ਹੱਥ ਵਿੱਚ ਰੱਖੇ, "ਇਹ ਵੇਚ ਦੇ, ਤੇਰੀ ਫੀਸ ਭਰ ਜਾਏਗੀ।"
ਗੁਰਕੀਰਤ ਦੇ ਹੱਥ ਕੰਬ ਗਏ। "ਮਾਂ, ਇਹ ਤਾਂ ਤੇਰਾ, ਤੇਰਾ ਆਪਣਾ ਹੈ।" ਮਾਂ ਹੱਸ ਪਈ, ਉਹ ਪਰ ਉਹ ਹਾਸਾ ਅੱਖਾਂ ਦੀ ਨਮੀ ਛੁਪਾ ਨਹੀਂ ਸਕਿਆ। ਮੇਰਾ ਮੇਰੀ ਪਹਿਚਾਣ ਤਾਂ ਤੂੰ ਹੈਂ ਮੁੰਡਿਆ, ਇਹ ਕੰਨ-ਝੁਮਕੇ ਤਾਂ ਸਿਰਫ਼ ਧਾਤੂ ਹਨ।" ਉਹ ਰਾਤ ਗੁਰਕੀਰਤ ਨਹੀਂ ਸੁੱਤਾ, ਕਿਉਂਕਿ ਮਾਂ ਨੇ ਸਿਰਫ਼ ਗਹਿਣੇ ਨਹੀਂ ਵੇਚੇ ਸਨ, ਉਹ ਆਪਣੀਆਂ ਜ਼ਿੰਦਗੀ ਭਰ ਦੀਆਂ ਯਾਦਾਂ ਵੇਚ ਕੇ ਉਸ ਦੇ ਭਵਿੱਖ ਦੀਆਂ ਬੁਨਿਆਦਾਂ ਰੱਖ ਰਹੀ ਸੀ। ਪੇਂਟਿੰਗ ਜਿਸ ਨੇ ਰੌਣੇ ਲਾ ਦਿੱਤਾ। ਫੀਸ ਜਮ੍ਹਾਂ ਹੋ ਗਈ। ਹੁਣ ਮੁਕਾਬਲਾ ਸੀ ਮਿਹਨਤ ਤੇ ਗੁਰਕੀਰਤ ਦੇ ਅੰਦਰ ਇੱਕ ਅੱਗ ਸੀ। ਉਸ ਉਹ ਹਰ ਰਾਤ ਥੱਕਦੀ ਮਾਂ ਦੇ ਪੈਰ ਦਬਾ ਕੇ ਇੱਕ ਪਾਸੇ ਚੁੱਪਚਾਪ ਆਪਣੀ ਪੇਂਟਿੰਗ ਬਣਾਉਂਦਾ। ਪੇਂਟਿੰਗ ਦਾ ਨਾਮ ਸੀ "ਜ਼ਿੰਦਗੀ ਝੁਕਦੀ ਨਹੀਂ ਜ਼ਿੰਦਗੀ ਝੁਕਦੀ ਹੈ, ਮੁੱਕਦੀ ਨਹੀਂ।" ਪੇਂਟਿੰਗ ਵਿੱਚ ਇਹ ਢਾਹੀ ਹੋਈ ਝੌਂਪੜੀ ਸੀ, ਜਿਸ ਦੇ ਟੁੱਟੇ ਛੱਤ ਵਿੱਚੋਂ ਸੂਰਜ ਦੀ ਕਿਰਨ ਅੰਦਰ ਆ ਰਹੀ ਸੀ। ਕਿਰਨ ਜੋ ਦੱਸ ਰਹੀ ਸੀ ਕਿ ਆਸ ਟੁੱਟਦੀ ਨਹੀਂ। ਮਾਂ ਅਕਸਰ ਉਸ ਨੂੰ ਚੁੱਪਚਾਪ ਪੇਂਟਿੰਗ ਕਰਦਾ ਵੇਖਦੀ। ਕਦੇ ਉਸ ਦਾ ਮੱਥਾ ਚੁੰਮ ਲੈਂਦੀ, ਕਦੇ ਉਸ ਦੇ ਹੱਥਾਂ ਦੇ ਪੇਂਟਿੰਗ ਰੰਗਾਂ ਨੂੰ ਪੂੰਝ ਕੇ ਕਹਿੰਦੀ, "ਪੁੱਤ, ਰੰਗ ਰੱਬ ਦਾ ਦੂਜਾ ਨਾਮ ਹਨ, ਇਹਨਾਂ ਨਾਲ ਧੋਖਾ ਨਹੀਂ ਹੁੰਦਾ।" ਕੰਪੀਟੀਸ਼ਨ ਦਾ ਦਿਨ। ਸ਼ਹਿਰ ਪਹੁੰਚ ਕੇ ਗੁਰਕੀਰਤ ਹੈਰਾਨ ਰਹਿ ਗਿਆ। ਚਮਕੀਲੇ ਕੈਨਵਸ, ਮਹਿੰਗੇ ਰੰਗ, ਵੱਡੇ ਆਰਟਿਸਟ, ਅਧਿਕਾਰੀ, ਜੱਜ। ਸਾਰੇ ਕੋਲ ਮਾਲ-ਦੌਲਤ ਦਾ ਤਜਰਬਾ ਸੀ। ਸਾਰੇ ਸਾਰਿਆਂ ਕੋਲ ਮਾਲ-ਦੌਲਤ ਦਾ ਤਜਰਬਾ ਸੀ। ਉਸ ਦੇ ਕੋਲ ਸਿਰਫ਼ ਮਾਂ ਦੀਆਂ ਦੁਆਵਾਂ ਅਤੇ ਆਪਣੇ ਹੱਥਾਂ ਦੀ ਤਾਕਤ ਸੀ। ਉਹ ਘਬਰਾਉਂਦਾ ਗਿਆ। ਪਰ ਫਿਰ ਮਾਂ ਦੀ ਇੱਕ ਗੱਲ ਯਾਦ ਆਈ।
ਹਮੇਸ਼ਾ ਆਪਣੀ ਸ਼ੁਰੂਆਤ ਯਾਦ ਰੱਖ, ਜਿੱਥੋਂ ਨਿਕਲਿਆ ਹੈਂ, ਉਹੀ ਤੇਰੀ ਤਾਕਤ ਹੈ। ਉਹ ਆਪਣੀ ਪੇਂਟਿੰਗ ਜੱਜਾਂ ਨੂੰ ਪੇਸ਼ ਕਰਦਾ ਹੈ। ਜੱਜ ਕੁਝ ਦੇਰ ਚੁੱਪ ਰਹਿੰਦੇ ਹਨ। ਇੱਕ ਜੱਜ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਇਸ ਪੇਂਟਿੰਗ ਵਿੱਚ ਦਰਦ ਵੀ ਹੈ ਤੇ ਜ਼ਿੰਦਗੀ ਵੀ। ਇਹ ਅਸਲੀ ਕਲਾ ਹੈ। ਇਨਾਮ ਜੋ ਜ਼ਿੰਦਗੀ ਬਦਲ ਗਿਆ। ਨਤੀਜਾ ਐਲਾਨਿਆ ਗਿਆ। ਗੁਰਕੀਰਤ ਨੇ ਪਹਿਲਾ ਇਨਾਮ ਜਿੱਤਿਆ। ਹਾਲ ਤਾਲੀਆਂ ਨਾਲ ਗੂੰਜ ਗਿਆ। ਉਸ ਦੀ ਪੇਂਟਿੰਗ ਨੂੰ ਪੰਜਾਹ ਹਜ਼ਾਰ ਰੁਪਏ ਵਿੱਚ ਖਰੀਦਣ ਲਈ ਕਈ ਲੋਕ ਖੜ੍ਹੇ ਸਨ। ਮੁੰਡਾ, ਜਿਸ ਦੀ ਝੌਂਪੜੀ ਵਿੱਚ ਬਲਬ ਵੀ ਅਕਸਰ ਬੁਝਿਆ ਹੁੰਦਾ ਸੀ, ਅੱਜ ਸਟੇਜ 'ਤੇ ਰੋਸ਼ਨੀ ਵਿੱਚ ਖੜ੍ਹਾ ਸੀ। ਪਰ ਉਸ ਦੇ ਦਿਮਾਗ ਵਿੱਚ ਇੱਕ ਹੀ ਚਾਅ ਸੀ, ਮਾਂ। ਜਦੋਂ ਉਹ ਘਰ ਵਾਪਸ ਗਿਆ, ਮਾਂ ਚੁੱਲ੍ਹੇ 'ਤੇ ਰੋਟੀ ਪਕਾ ਰਹੀ ਸੀ। ਉਸ ਨੇ ਮਾਂ ਨੂੰ ਗਲੇ ਲਾ ਲਿਆ। ਜਿੱਤ ਦਾ ਸਰਟੀਫਿਕੇਟ ਮਾਂ ਦੇ ਪੈਰਾਂ ਕੋਲ ਰੱਖਿਆ। "ਮਾਂ, ਇਹ ਤੇਰਾ ਇਨਾਮ ਹੈ। ਮੈਂ ਤਾਂ ਸਿਰਫ਼ ਤੇਰਾ ਸਾਧਨ ਸੀ।" ਮਾਂ ਰੋ ਪਈ। "ਗੁਰਕੀਰਤ, ਜੇ ਤੂੰ ਹਿੰਮਤ ਨਾ ਰੱਖਦਾ, ਮੈਂ ਕੀ ਕਰਦੀ? ਮੈਂ ਤਾਂ ਸਿਰਫ਼ ਤੇਰਾ ਸਹਾਰਾ ਬਣੀ ਸੀ, ਪਰ ਤੂੰ ਮੇਰਾ ਮਾਣ ਬਣ ਗਿਆ।" ਉਸ ਰਾਤ ਦੋਵੇਂ ਰੋਏ, ਪਰ ਇਹ ਰੋਣਾ ਦੁੱਖ ਦਾ ਨਹੀਂ ਸੀ। ਇਹ ਸੀ ਮੁਸ਼ਕਲਾਂ ਦੇ ਪਿਘਲਣ ਦਾ। ਅੱਗੇ ਦੀ ਜ਼ਿੰਦਗੀ। ਗੁਰਕੀਰਤ ਦੀ ਪੇਂਟਿੰਗ ਦੇ ਨੈਸ਼ਨ ਪੇਂਟਿੰਗ ਨੇ ਨੈਸ਼ਨਲ ਲੈਵਲ 'ਤੇ ਦੁਬਾਰਾ ਇਨਾਮ ਜਿੱਤਿਆ। ਉਸ ਨੂੰ ਸਕਾਲਰਸ਼ਿਪ ਮਿਲੀ। ਸ਼ਹਿਰ ਦੇ ਬੈਸਟ ਆਰਟ ਕਾਲਜ ਵਿੱਚ ਦਾਖ਼ਲਾ ਮਿਲਿਆ। ਮਾਂ ਦਾ ਇਲਾਜ ਹੋਇਆ। ਝੌਂਪੜੀ ਦੀ ਥਾਂ ਪੱਕਾ ਘਰ ਬਣਿਆ। ਪਰ ਇੱਕ ਗੱਲ ਕਦੇ ਨਹੀਂ ਬਦਲੀ।
ਗੁਰਕੀਰਤ ਦੀ ਹਰ ਪੇਂਟਿੰਗ ਵਿੱਚ ਕਿਤੇ ਨਾ ਕਿਤੇ ਇੱਕ ਢਾਹੀ ਝੌਂਪੜੀ ਤੇ ਚੜ੍ਹਦਾ ਸੂਰਜ ਜ਼ਰੂਰ ਹੁੰਦਾ ਸੀ। ਲੋਕ ਪੁੱਛਦੇ, "ਤੂੰ ਹਮੇਸ਼ਾ ਇਹੀ ਕਿਉਂ ਪੇਂਟ ਕਰਦਾ ਹੈਂ?" ਗੁਰਕੀਰਤ ਕਹਿੰਦਾ, "ਕਿਉਂਕਿ ਮੇਰੀ ਹਕੀਕਤ ਨੇ ਮੈਨੂੰ ਇਹ ਦੱਸਿਆ ਕਿ ਸੱਚਾ ਸੂਰਜ ਉਹ ਨਹੀਂ ਹੁੰਦਾ ਜੋ ਅਸਮਾਨ 'ਚ ਚੜ੍ਹਦਾ ਹੈ, ਸੱਚਾ ਸੂਰਜ ਉਹ ਹੁੰਦਾ ਹੈ ਜੋ ਮਾਂ ਦੇ ਦਿਲ ਵਿੱਚ ਚਮਕਦਾ ਹੈ। ਕਹਾਣੀ ਦੀ ਸਿੱਖ: ਜ਼ਿੰਦਗੀ ਦਬਾਉਂਦੀ ਹੈ, ਪਰ ਮਿਟਾਉਂਦੀ ਨਹੀਂ। ਮਾਂ ਦੀਆਂ ਕੁਰਬਾਨੀਆਂ ਦੇ ਮਾਂ ਦੀਆਂ ਕੁਰਬਾਨੀਆਂ ਕਦੇ ਰੰਗ ਨਹੀਂ ਹਾਰਦੀਆਂ। ਸੁਪਨਾ ਉਹ ਨਹੀਂ ਜੋ ਨੀਂਦ ਵਿੱਚ ਆਏ, ਸੁਪਨਾ ਉਹ ਹੈ ਜੋ ਸੌਣ ਨਹੀਂ ਦਿੰਦਾ। ਹਾਲਾਤਾਂ ਨਾਲ ਹਾਰ ਜਾਣਾ ਕਿਸਮਤ ਹੈ, ਪਰ ਹਿੰਮਤ ਨਾਲ ਖੜ੍ਹਨਾ ਚੋਣ ਹੈ। ਸਮਾਪਤ। ਇਹ ਸੀ ਅੱਜ ਦੀ ਇੱਕ ਨਵੀਂ ਕਹਾਣੀ ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ ਤੇ ਨਵੀਆਂ ਨਵੀਆਂ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਤੁਹਾਡੇ ਨਾਲ ਮਿਲਾਂਗੇ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।